ਜਦੋਂ ਅੱਗ ਬੁਝ ਗਈ ਨਾ, ਮੀਂਹ ਬੜਾ ਪਿਆ, ਹਵਾ ਬੜੀ ਚੱਲੀ, ਉਧਰੋਂ ਟਾਈਮ ਹੋ ਗਿਆ ਗੁਰੂ ਦੇ ਇਸ਼ਨਾਨ ਦਾ। ਉੱਠਿਆ ਦਮਾਦਮ, ਦੇਖਿਆ ਅੱਗ ਅੱਗ ਬੁਝੀ ਹੋਈ। ਹੁਣ ਸੋਚਿਆ ਕਰਾਂ ਕਿ ਜਿਵੇਂ ਆ ਤੁਹਾਡੇ ਇਲਾਕੇ ਦੇ ਵਿੱਚ ਹੈ, ਆ ਕੱਚੇ ਰਸਤੇ ਨੇ, ਹੁਣ ਗੁਰੂ ਦੇ ਇਸ਼ਨਾਨ ਦਾ ਟਾਈਮ ਹੈ ਤੇ ਸੋਚਦਾ ਕਰਾਂ ਤਾਂ ਕੀ ਕਰਾਂ। ਐਂ ਉੱਚੇ ਚੜ੍ਹ ਕੇ ਦੇਖਿਆ, ਜਿਵੇਂ ਆਪਾਂ ਉੱਚੀ ਜਗ੍ਹਾ ਬੈਠੇ ਆ ਨਾ, ਵੀ ਕਿਤੇ ਅੱਗ ਮੱਚਦੀ, ਕਿਤੇ ਧੂੰਆਂ ਨਿਕਲਦਾ ਮਾੜਾ ਮੋਟਾ ਕਿਤੋਂ ਦੇਖੇ, ਇੱਕ ਦੂਰ ਬੜੀ ਦੂਰ ਇੱਕ ਅੱਗ ਮੱਚਦੀ ਦਿਖਦੀ ਹੈ। ਤੇ ਮੀਂਹ ਪੈ ਗਿਆ ਜ਼ਿਆਦੇ, ਗਲੀਆਂ ਦੇ ਵਿੱਚ ਚਿੱਕੜੀ ਚਿੱਕੜ ਹੋ ਗਿਆ, ਚਿੱਕੜੀ ਚਿੱਕੜ, ਜਿਵੇਂ ਜ਼ਿਆਦਾ ਮੀਂਹ ਪੈ ਜਾਵੇ ਦਲਦਲ ਹੋ ਗਈ। ਇੱਕ ਠੰਡੀ ਠੰਡੀ ਹਵਾ ਚੱਲੇ, ਕਿਣਮਿਣ ਮੀਂਹ ਪੈਂਦਾ। ਤੇ ਹੁਣ ਬਾਬਾ ਫਰੀਦ ਸੋਚਦਾ ਹੈ ਵੀ ਮੀਂਹ ਵੀ ਬਹੁਤ ਹੈ, ਗੁਰੂ ਦਾ ਇਸ਼ਨਾਨ ਵੀ ਕਰਾਉਣਾ ਹੈ, ਤੇ ਜਿੱਥੇ ਅੱਗ ਮੱਚਦੀ ਹੈ ਉਹ ਵੀ ਦੂਰ ਹੈ, ਫਿਰ ਗੁਰੂ ਦੇ ਘਰ ਵੀ ਜਲ ਲੈ ਕੇ ਜਾਣਾ ਹੈ ਉਹ ਵੀ ਦੂਰ ਹੈ। ਬਾਬਾ ਫਰੀਦ ਪਤਾ ਕੀ ਕਹਿੰਦਾ? ਗਲੀਆਂ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੈ। ਬਾਬਾ ਫਰੀਦ ਕਹਿੰਦਾ ਜੇ ਮੇਰੇ ਉੱਪਰ ਕਣੀਆਂ ਪੈ ਗਈਆਂ, ਮੇਰੀ ਤਾਂ ਕੰਬਲੀ ਭੇਜੂ, ਇੱਕੇ ਮੇਰੇ ਲਵੇ ਕੱਪੜਾ। ਤੇ ਬਾਬਾ ਫਰੀਦ ਕਹਿੰਦਾ ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਾਂ ਤਾਂ ਮੇਰਾ ਨਿਉ ਟੁੱਟਦਾ ਪਿਆਰੇ ਪਿਆਰੇ, ਰਹਾਂ ਤਾਂ ਮੇਰਾ ਨਿਉ ਟੁੱਟਦਾ ਜੇ ਮੈਂ ਚੱਲਦਾ।
ਭਿੱਜਦੀ ਐ ਕੰਬਲੀ ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਾਂ ਤਾਂ ਮੇਰਾ ਨਿਉ ਟੁੱਟਦਾ ਪਿਆਰੇ ਪਿਆਰੇ, ਰਹਾਂ ਤਾਂ ਮੇਰਾ ਨਿਉ ਟੁੱਟਦਾ ਜੇ ਮੈਂ ਚੱਲਦਾ।
ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਾਂ ਤਾਂ ਮੇਰਾ ਨਿਉ ਟੁੱਟਦਾ ਪਿਆਰੇ ਪਿਆਰੇ, ਰਹਾਂ ਤਾਂ ਮੇਰਾ ਨਿਉ ਟੁੱਟਦਾ ਜੇ ਮੈਂ ਚੱਲਦਾ।
ਭਿੱਜਦੀ ਐ ਕੰਬਲੀ ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਾਂ ਤਾਂ ਮੇਰਾ ਨਿਉ ਟੁੱਟਦਾ ਪਿਆਰੇ ਪਿਆਰੇ, ਰਹਾਂ ਤਾਂ ਮੇਰਾ ਨਿਉ ਟੁੱਟਦਾ ਜੇ ਮੈਂ ਚੱਲਦਾ।
ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ,
ਚੱਲਦਾ ਤਾਂ ਭਿੱਜਦੀ ਐ ਕੰਬਲੀ ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ ਜੇ ਮੈਂ ਚੱਲਦਾ, ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ ਜੇ ਮੈਂ ਚੱਲਦਾ,
ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਾਂ ਤਾਂ ਮੇਰਾ ਨਿਉ ਟੁੱਟਦਾ ਪਿਆਰੇ, ਪਿਆਰੇ, ਰਹਾਂ ਤਾਂ ਮੇਰਾ ਨਿਉ ਟੁੱਟਦਾ ਜੇ ਮੈਂ ਚੱਲਦਾ।
ਚੱਲਦਾ ਤਾਂ ਭਿੱਜਦੀ ਐ ਕੰਬਲੀ ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਾਂ ਤਾਂ ਮੇਰਾ ਨੇਉ ਟੁੱਟਦਾ ਪਿਆਰੇ, ਪਿਆਰੇ, ਰਹਾਂ ਤਾਂ ਮੇਰਾ ਨੇਉ ਟੁੱਟਦਾ ਜੇ ਮੈਂ ਚੱਲਦਾ। ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਾਂ ਤਾਂ ਮੇਰਾ ਨਿਹੋ ਟੁੱਟਦਾ ਪਿਆਰੇ, ਪਿਆਰੇ, ਰਹਾਂ ਤਾਂ ਮੇਰਾ ਨੇਉ ਟੁੱਟਦਾ ਜੇ ਮੈਂ ਚੱਲਦਾ।
ਬਾਬਾ ਫਰੀਦ ਕਹਿੰਦਾ ਜੇ ਮੈਂ ਚੱਲਦਾ ਤਾਂ ਕੰਬਲੀ ਭਿੱਜਦੀ ਐ, ਜੇ ਰਹਿਣਾ ਤਾਂ ਮੇਰਾ ਨਿਉ ਟੁੱਟਦਾ, ਮੇਰੀ ਪ੍ਰੀਤੀ ਟੁੱਟਦੀ ਐ ਪਿਆਰੇ ਨਾਲੋਂ। ਫਿਰ ਬਾਬਾ ਫਰੀਦ ਸੋਚ ਸੋਚ ਕੇ ਪਤਾ ਕੀ ਕਹਿੰਦਾ? ਭਿੱਜੋ ਸਿੱਜੋ ਕੰਬਲੀ। ਕਹਿੰਦੇ ਕੰਬਲੀ ਬੇਸ਼ੱਕ ਭਿੱਜ ਜਵੇ, ਭਿੱਜੋ ਸਿੱਜੋ ਕੰਬਲੀ ਅੱਲਾ ਵਰਸੇ ਮੇਹੋ। ਹੇ ਪ੍ਰਮਾਤਮਾ ਮੇਰੇ ਤੇ ਕਿਰਪਾ ਕਰ, ਮਿਹਰ ਕਰ। ਭਿੱਜੋ ਸਿੱਜੋ ਕੰਬਲੀ ਅੱਲਾ ਵਰਸੇ ਮੇਹੋ, ਜਾਏ ਮਿਲਾਂ ਤਿਨ ਸੱਜਣਾ ਮੇਰਾ ਟੁੱਟੇ ਨਾਹੀ। ਕਹਿੰਦਾ ਭਾਵੇਂ ਮੇਰੀ ਕੰਬਲੀ ਭਿੱਜ ਜਵੇ, ਭਾਵੇਂ ਬਿਮਾਰ ਹੋ ਜਾ, ਜੋ ਮਰਜ਼ੀ ਹੋ ਜਾ, ਪ੍ਰਭੂ ਕਿਰਪਾ ਕਰ, ਮੈਂ ਆਪਣੇ ਗੁਰੂ ਦੀ ਸੇਵਾ ਦੇ ਵਿੱਚ ਪੂਰਾ ਉਤਰਿਆ ਵਾਂ।